ਅਕਾਲ, ਤੁਸੀਂ ਵੇਖ ਰਹੇ ਹੋ Awaaz E Khalak. ਮੈਂ ਤੁਹਾਡਾ ਆਪਣਾ ਰਵਿੰਦਰ ਸਿੰਘ ਢਿੱਲੋਂ। ਅਸੀਂ ਹਰ ਵਾਰੀ ਤੁਹਾਡੇ ਤੱਕ ਨਵੀਂ ਨਵੀਂ ਜਾਣਕਾਰੀ ਲੈ ਕੇ ਪਹੁੰਚਾਉਣ ਦੀ ਕੋਸ਼ਿਸ਼ ਕਰਦੇ ਹਾਂ। ਅੱਜ ਵੀ ਇੱਕ ਨਵੀਂ ਜਾਣਕਾਰੀ ਆਈ ਆ, ਜੋ ਕਿ ਮਾਨਯੋਗ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਤੋਂ ਆਈ ਆ। ਮੇਰੇ ਨਾਲ ਨੇ ਸੀਨੀਅਰ ਪੱਤਰਕਾਰ ਸਰਦਾਰ ਕੁਲਦੀਪ ਸਿੰਘ ਬਰਮਾਲੀਪੁਰ। ਬਰਮਾਲੀਪੁਰ ਸਾਹਿਬ, ਤੁਹਾਡਾ ਸਵਾਗਤ ਹੈ ਜੀ।
ਸ਼ੁਕਰੀਆ ਸਰ।
ਬਰਮਾਲੀਪੁਰ ਸਾਹਿਬ, ਅੱਜ ਇੱਕ ਚਰਚਾ ਚੱਲ ਰਹੀ ਹੈ ਸੋਸ਼ਲ ਮੀਡੀਆ ਦੇ ਉੱਪਰ, ਵੱਖ-ਵੱਖ ਕਿਸਾਨ ਆਗੂ ਵੀ ਤਾਂ ਵੱਖ-ਵੱਖ ਆਮ ਆਦਮੀ ਜਾਂ ਹੋਰ ਸਾਰੀ ਜਥੇਬੰਦੀਆਂ ਨੇ, ਵੱਖ-ਵੱਖ ਸਿਆਸੀ ਲੀਡਰ ਵੀ ਜਾਂ ਹਰਿਆਣਾ ਦੇ ਲੋਕ ਵੀ, ਇੱਕ ਚੱਲ ਰਹੀ ਆ ਵੀ ਜਿਹੜੀ ਪੰਜਾਬ ਤੇ ਹਰਿਆਣਾ ਹਾਈ ਕੋਰਟ ਨੇ ਕਿਸਾਨਾਂ ਲਈ ਜੋ ਸ਼ੰਭੂ ਬਾਰਡਰ ਤੇ ਜਿਹੜਾ ਧਰਨਾ ਲਗਾਇਆ ਗਿਆ ਸੀਗਾ, ਰੋਕਾਂ ਲਗਾਈਆਂ ਗਈਆਂ ਸੀ ਹਰਿਆਣਾ ਸਰਕਾਰ ਦੇ ਵੱਲੋਂ ਵੀ, ਤੇ ਉਹ ਖੋਲ੍ਹਣ ਦੇ ਹੁਕਮ ਜਾਰੀ ਕੀਤੇ ਨੇ। ਇਹ ਕੀ ਆ ਮਾਮਲਾ? ਇਹਦੇ ਬਾਰੇ ਸਾਡੇ ਦਰਸ਼ਕਾਂ ਨਾਲ ਜਾਣਕਾਰੀ ਸਾਂਝੀ ਕਰੋ ਜੀ।
ਪਿਛਲੇ ਲੰਮੇ ਸਮੇਂ ਤੋਂ ਭਾਰਤੀ ਕਿਸਾਨ ਯੂਨੀਅਨ ਦੇ ਕੁਝ ਗਰੁੱਪਾਂ ਵੱਲੋਂ ਪੰਜਾਬ ਦੇ ਬਾਰਡਰ ਤੇ ਦਿੱਲੀ ਜਾਣ ਲਈ ਕੋਸ਼ਿਸ਼ ਕੀਤੀ ਗਈ ਸੀ। ਲਗਭਗ 9 ਮਹੀਨੇ ਤੋਂ ਵੱਧ ਸਮਾਂ ਲਗਭਗ ਮੈਨੂੰ ਲੱਗਦਾ ਕਿ ਹੋ ਗਿਆ। ਕੁਝ ਕਿਸਾਨ ਖਨੌਰੀ ਬਾਰਡਰ ਤੇ ਬੈਠੇ ਸੀ ਹਰਿਆਣਾ ਟੱਪਣ ਵਾਸਤੇ, ਕੁਝ ਸ਼ੰਭੂ ਬਾਰਡਰ ਤੇ ਬੈਠੇ ਸਨ। ਜਦੋਂ ਪੁਲਿਸ ਤੇ ਹਰਿਆਣਾ ਸਰਕਾਰ ਨੇ ਉਹਨਾਂ ਨੂੰ ਦਿੱਲੀ ਵੱਲ ਜਾਣ ਤੋਂ ਰੋਕਤਾ, ਵੱਡੀਆਂ ਵੱਡੀਆਂ ਰੋਕਾਂ ਖੜ੍ਹੀਆਂ ਕਰ ਦਿੱਤੀਆਂ ਗਈਆਂ, ਇੱਥੋਂ ਤੱਕ ਕਿ ਦੀਵਾਰਾਂ ਕਰ ਦਿੱਤੀਆਂ ਗਈਆਂ, ਸੜਕਾਂ ਦੇ ਵਿੱਚ ਵੱਡੇ ਵੱਡੇ ਕਿੱਲ ਗੱਡ ਦਿੱਤੇ ਗਏ, ਕਿਉਂਕਿ ਪਿਛਲੇ ਕਿਸਾਨ ਮੋਰਚੇ ਵੇਲੇ ਬਹੁਤ ਸਾਰੇ ਕਿਸਾਨ ਦਿੱਲੀ ਦੇ ਬਾਰਡਰ ਤੇ ਪੁੱਜਣ ਵਿੱਚ ਸਫਲ ਹੋ ਗਏ ਸਨ, ਹਰਿਆਣਾ ਕ੍ਰਾਸ ਕਰ ਗਏ ਸਨ। ਇਸ ਕਰਕੇ ਸਰਕਾਰ ਨੇ ਵੱਡੇ ਪੱਧਰ ਤੇ ਇੰਤਜ਼ਾਮ ਪਿਛਲੇ ਡਰ ਨੂੰ ਵੇਖਦਿਆਂ ਕੀਤੇ। ਹੁਣ ਮਾਮਲਾ ਇੱਥੇ ਅਟਕਿਆ ਕਿ ਸਰਕਾਰ ਉੱਥੇ ਹੀ ਧਰਨਾ ਮਾਰ ਮਾਰ ਕੇ ਬੈਠ ਗਿਆ ਸ਼ੰਭੂ ਬਾਰਡਰ ਤੇ। ਪਿਛਲੇ ਕਈ ਮਹੀਨਿਆਂ ਤੋਂ ਆਵਾਜਾਈ ਵਿੱਚ ਵੱਡੇ ਪੱਧਰ ਤੇ ਵਿਘਨ ਪੈ ਰਿਹਾ ਤੇ ਘੁੰਮ ਘੁਮਾ ਕੇ ਲੋਕਾਂ ਨੂੰ ਜਾਣਾ ਪੈਂਦਾ, ਜਿੱਥੇ ਸੁਰੱਖਿਆ ਪੱਖੋਂ, ਜਿੱਥੇ ਦੇਸ਼ ਦੇ ਹੋਰ ਬਹੁਤ ਸਾਰੇ ਮਸਲਿਆਂ ਪੱਖੋਂ। ਪਰੰਤੂ ਕਿਸਾਨ ਦਿੱਲੀ ਜਾਣ ਲਈ ਬਜ਼ਿੱਦ ਨੇ, ਉਹ ਸ਼ਾਂਤਮਈ ਸੰਘਰਸ਼ ਕਰਨਾ ਚਾਹੁੰਦੇ ਨੇ। ਸੋ ਉੱਥੇ ਰੋਕਣ ਤੋਂ ਬਾਅਦ ਬੁਰੀ ਤਰ੍ਹਾਂ ਜਿਹੜੀਆਂ ਰੋਕਾਂ ਲਾਈਆਂ ਸੀ, ਉਹਨਾਂ ਰੋਕਾਂ ਨੂੰ ਖੁਲ੍ਹਵਾਉਣ ਲਈ ਕੁਝ ਮਹੀਨੇ ਸੰਘਰਸ਼ ਕਰਨ ਤੋਂ ਬਾਅਦ ਕਿਸਾਨ ਜਥੇਬੰਦੀ ਜਿਹੜੀਆਂ ਸੰਘਰਸ਼ ਕਰ ਰਹੀਆਂ ਨੇ, ਉਹਨਾਂ ਨੇ ਫੈਸਲਾ ਕੀਤਾ ਕਿ ਇਸ ਮਾਮਲੇ ਨੂੰ ਅਦਾਲਤ ਵਿੱਚ ਲਿਜਾਇਆ ਜਾਵੇ। ਕਿਸਾਨ ਅਦਾਲਤ ਵਿੱਚ ਜਾਂਦੇ ਨੇ, ਪੰਜਾਬ ਅਤੇ ਹਰਿਆਣਾ ਹਾਈ ਕੋਰਟ ਵਿੱਚ ਕੇਸ ਦਾਇਰ ਕੀਤਾ ਜਾਂਦਾ ਹੈ। ਕਿਸਾਨ ਚਾਹੁੰਦੇ ਨੇ ਕਿ ਉਹਨਾਂ ਨੂੰ, ਉਹ ਵੀ ਇਸ ਦੇਸ਼ ਦੇ ਨਾਗਰਿਕ ਨੇ, ਕਨਸਟੀਟਿਊਸ਼ਨ ਨੂੰ ਮੰਨਣ ਵਾਲੇ ਅਮਨ ਪਸੰਦ ਸ਼ਹਿਰੀ ਨੇ, ਉਹਨਾਂ ਦਾ ਕੋਈ ਹਿੰਸਾ ਦਾ ਇਰਾਦਾ ਨਹੀਂ। ਉਹ ਆਪਣੀਆਂ ਮੰਗਾਂ ਲਈ ਦਿੱਲੀ ਜਾਣਾ ਚਾਹੁੰਦੇ ਨੇ, ਸਰਕਾਰ ਦੇ ਸਾਹਮਣੇ ਆਪਣਾ ਰੋਸ ਪ੍ਰਗਟ ਕਰਨਾ ਚਾਹੁੰਦੇ ਨੇ। ਹੁਣ ਜਦੋਂ ਹਾਈ ਕੋਰਟ ਨੇ ਦੋਵਾਂ ਧਿਰਾਂ ਦੀਆਂ, ਖਾਸ ਕਰਕੇ ਕਿਸਾਨਾਂ ਦੀਆਂ ਤੇ ਹਰਿਆਣਾ ਸਰਕਾਰ ਨੂੰ ਤਲਬ ਕਰਕੇ ਉਹਨਾਂ ਦੀਆਂ ਅਪੀਲਾਂ, ਦਲੀਲਾਂ ਸੁਣੀਆਂ, ਸਾਰਾ ਕੁਝ, ਜਿੱਥੇ ਹਰਿਆਣਾ ਸਰਕਾਰ ਨੇ, ਭਾਰਤੀ ਜਨਤਾ ਪਾਰਟੀ ਦੀ ਸਰਕਾਰ ਹੈ ਉੱਥੇ, ਉਹਨਾਂ ਨੇ ਆਪਣੀ ਦਲੀਲ ਦਿੱਤੀ, ਏਕਤਾ ਅਖੰਡਤਾ ਨੂੰ ਖਤਰਾ ਦੱਸਿਆ, ਬਹੁਤ ਸਾਰੀਆਂ ਗੱਲਾਂ, ਲਾਅ ਐਂਡ ਆਰਡਰ the problem ਦੱਸੀ, ਤਾਂ ਹਾਈ ਕੋਰਟ ਨੇ ਇਹਦੇ ਉੱਤੇ ਆਪਣਾ ਡਿਸੀਜਨ ਅੱਜ ਦਿੱਤਾ ਹੈ ਕਿ ਹਰਿਆਣਾ ਸਰਕਾਰ, ਹਰਿਆਣਾ ਪੁਲਿਸ ਜਾਂ ਹਰਿਆਣਾ ਪ੍ਰਸ਼ਾਸਨ ਕਿਸੇ ਨੂੰ ਵੀ ਕਿਸੇ ਬਾਰਡਰ ਤੇ ਲੰਘਣ ਤੋਂ ਰੋਕ ਨਹੀਂ ਸਕਦੀ ਤੇ ਉਹਨਾਂ ਕਿਹਾ ਕਿ ਬਾਰਡਰ ਤੋਂ ਰੋਕਾਂ ਨੇ ਜਿਹੜੀਆਂ ਉਹ ਹਟਾਈਆਂ ਜਾਣ। ਹੁਣ ਅੱਜ ਹੀ ਤਾਜ਼ਾ ਫੈਸਲਾ ਇਹ ਆਇਆ, ਜਦੋਂ ਪੰਜਾਬ ਤੇ ਹਰਿਆਣਾ ਹਾਈ ਕੋਰਟ ਵੱਲੋਂ ਇਹੋ ਜਿਹੇ ਫੈਸਲੇ ਆਉਂਦੇ ਨੇ ਤਾਂ ਸਰਕਾਰ ਕਟਹਿਰੇ ਵਿੱਚ ਆ ਕੇ ਖੜ੍ਹੀ ਹੋ ਜਾਂਦੀ ਹੈ। ਹਰਿਆਣਾ ਸਰਕਾਰ, ਬੀਜੇਪੀ ਦੀ ਸਰਕਾਰ ਵੱਲੋਂ ਜਿੰਨੇ ਜ਼ੁਲਮ ਤਰੀਕੇ ਨਾਲ, ਜਿੰਨੇ ਭੈੜੇ ਤਰੀਕੇ ਨਾਲ ਸਰਕਾਰ ਨੇ ਕਿਸਾਨਾਂ ਦਾ ਵਿਰੋਧ ਕੀਤਾ ਤੇ ਰਬੜ ਦੀਆਂ ਗੋਲੀਆਂ ਚਲਾਈਆਂ ਤੇ ਕੁਝ ਇਸ ਤਰ੍ਹਾਂ ਦੀਆਂ ਗੋਲੀਆਂ ਵੀ ਲੁਕਵੇਂ ਢੰਗ ਨਾਲ ਚੱਲੀਆਂ ਕਿ ਪੰਜਾਬ ਦਾ ਇੱਕ ਨੌਜਵਾਨ ਕਿਸਾਨ ਸੀ ਉੱਥੇ, ਸ਼ੁਭਕਰਨ ਜਿਹਦਾ ਨਾਮ ਸੀ, ਉਹ ਵੀ ਉਸ ਸ਼ਹੀਦ ਹੋ ਗਿਆ ਉੱਥੇ, ਉੱਥੇ ਮਾਰਿਆ ਜਾਂਦਾ ਹੈ ਉਹ ਕਿਸਾਨ। ਤੇ ਉਹ ਕਿਸਾਨ ਦੇ ਮਾਰੇ ਜਾਣ ਤੋਂ ਬਾਅਦ ਕਿਸਾਨ ਹੋਰ ਜਿੱਦ ਤੇ ਆ ਗਏ ਤੇ ਉਹਨਾਂ ਨੇ ਪੱਕੇ ਤੌਰ ਤੇ ਉੱਥੇ ਮੋਰਚੇ ਜਿਹੜੇ ਲਾਏ ਹੋਏ ਨੇ। ਬਹੁਤ ਵਾਰ ਝੜਪ ਹੋਈ ਹੈ ਉਹਨਾਂ ਹਰਿਆਣਾ ਇੱਕ ਤਰ੍ਹਾਂ ਨਾਲ ਜਿਸ ਤਰ੍ਹਾਂ ਬਾਰਡਰ ਸਟੇਟ ਹੁੰਦੀ ਹੈ, ਜਿਸ ਤਰ੍ਹਾਂ ਬਾਰਡਰ ਸਟੇਟ ਤੇ ਚਲੋ ਪੰਜਾਬ ਹੈ ਹੀ, ਜਿਸ ਤਰ੍ਹਾਂ ਦੂਸਰੇ ਦੇਸ਼ ਦਾ ਬਾਰਡਰ ਹੁੰਦਾ, ਇਸ ਤਰ੍ਹਾਂ ਦੇ ਹਾਲਾਤ ਹਰਿਆਣਾ ਦੇ ਬਾਰਡਰ ਦੇ ਉੱਤੇ ਸ਼ੰਭੂ ਦੇ ਵਿਖੇ ਬਣਾਏ ਗਏ ਸਨ। ਇਸੇ ਕਰਕੇ ਪੰਜਾਬ ਅਤੇ ਹਰਿਆਣਾ ਕੋਰਟ ਨੇ, ਮਾਨਯੋਗ ਜਸਟਿਸ ਸਾਹਿਬਾਨ ਨੇ ਇੱਕ ਫੈਸਲਾ ਦਿੱਤਾ ਹੈ ਕਿ ਜਿਹੜੇ ਬਾਰਡਰ ਨੇ ਉਹ ਖੋਲ੍ਹੇ ਜਾਣ, ਕਿਸੇ ਨੂੰ ਕੋਈ ਅਧਿਕਾਰ ਨਹੀਂ ਕਿ ਜਿਹੜੇ ਬਾਰਡਰ ਨੇ ਉਹ ਰੋਕੇ ਜਾਣ ਤੇ ਕਿਸੇ ਨੂੰ ਵੀ ਲੰਘਣ ਵਾਲੇ ਨੂੰ ਜਿਹੜੀਆਂ ਮੁਸ਼ਕਲਾਂ ਆ ਰਹੀਆਂ ਨੇ ਉਹਨਾਂ ਨੂੰ ਮਤਲਬ ਰੋਕ ਕੇ ਰੱਖਿਆ ਜਾਵੇ, ਇਹਨਾਂ ਮੁਸ਼ਕਲਾਂ ਵਿੱਚ ਵਾਧਾ ਕੀਤਾ ਜਾਵੇ। ਅੱਜ ਦੀ ਇਹ ਤਾਜ਼ਾ ਘਟਨਾ ਹੈ। ਕਿਸਾਨ ਅਦਾਲਤ ਵਿੱਚ ਗਏ ਨੇ ਤੇ ਅਦਾਲਤ ਨੇ ਕਿਸਾਨਾਂ ਦੀ ਪਟੀਸ਼ਨ ਤੇ ਇਹ ਫੈਸਲਾ ਜਿਹੜਾ ਅੱਜ ਬਾਰਡਰ ਖੋਲ੍ਹਣ ਦਾ ਦਿੱਤਾ ਹੈ।
ਬਿਲਕੁਲ।
ਧੰਨਵਾਦ।
ਬਰਮਾਲੀਪੁਰ ਸਾਹਿਬ, ਜੇਕਰ ਆਪਾਂ ਗੱਲ ਕਰੀਏ ਦੋਸਤੋ, ਜੇਕਰ ਆਪਾਂ ਹੁਣ ਜਿਹੜੇ ਅਗਲਾ ਮੇਰਾ ਸਵਾਲ ਹੈਗਾ ਤੁਹਾਡੇ ਲਈ, ਕੀ ਹੁਣ ਅੱਗੇ ਕਿਸਾਨ ਅਗਲਾ ਸੰਘਰਸ਼ ਕੀ ਐਲਾਨਣਗੇ, ਕੀ ਸ਼ੁਰੂ ਕਰਨਗੇ ਹੁਣ ਇਸ ਤੋਂ ਬਾਅਦ? ਕੀ ਜਾਂ ਦਿੱਲੀ ਵੱਲ ਨੂੰ ਕੂਚ ਕਰਨਗੇ ਜਾਂ ਕੋਈ ਹੋਰ ਰਣਨੀਤੀ ਅਪਣਾ ਸਕਦੇ ਨੇ? ਇਹਦੇ ਬਾਰੇ ਥੋੜ੍ਹੀ ਦਰਸ਼ਕਾਂ ਨਾਲ ਗੱਲਬਾਤ ਸਾਂਝੀ ਕਰੋ।
ਰੌਲਾ ਹੁਣ ਤੱਕ ਵੀ ਕਿਸਾਨਾਂ ਦਾ ਇਹੀ ਸੀ ਕਿ ਉਹਨਾਂ ਨੇ ਦਿੱਲੀ ਜਾ ਕੇ ਐਮਐਸਪੀ ਸਮੇਤ ਹੋਰ ਜਿਹੜੇ ਦੇਸ਼ ਦੇ ਖੇਤੀ ਕਾਨੂੰਨ ਬਣਾਏ ਸੀ ਉਹਨਾਂ ਨੂੰ ਸਹੀ ਢੰਗ ਨਾਲ ਰੱਦ ਨਹੀਂ ਕੀਤਾ ਗਿਆ, ਲੁਕਵੇਂ ਢੰਗ ਨਾਲ ਲਾਗੂ ਕਰਨ ਦੇ ਯਤਨ ਕੀਤੇ ਜਾ ਰਹੇ ਨੇ। ਕਿਸਾਨਾਂ ਦੀਆਂ ਬਹੁਤ ਸਾਰੀਆਂ ਸਮੱਸਿਆਵਾਂ ਨੇ, ਇੱਕ ਦਿਨ ਆਪਾਂ ਇਹਦੇ ਬਾਰੇ ਸਪੈਸ਼ਲ ਤੌਰ ਤੇ ਵੀ ਗੱਲ ਕਰਾਂਗੇ। ਪਰੰਤੂ ਤੁਹਾਡਾ ਸਵਾਲ ਇਹ ਹੈ ਕਿ ਅਗਲਾ ਕਿਸਾਨਾਂ ਦਾ ਪ੍ਰੋਗਰਾਮ ਕੀ ਹੋਵੇਗਾ। ਜਦੋਂ ਹਾਈ ਕੋਰਟ ਦਾ ਫੈਸਲਾ ਆ ਗਿਆ, ਕਿਸਾਨਾਂ ਲਈ ਦਿੱਲੀ ਜਾਣ ਦਾ ਰਾਹ ਹੈ ਜਿਹੜਾ ਉਹ ਲਗਭਗ ਪੱਧਰਾ ਹੋ ਗਿਆ ਤੇ ਉਹ ਜਾ ਸਕਦੇ ਨੇ। ਪਰੰਤੂ ਹਾਲ ਦੀ ਘੜੀ ਕਿਸਾਨ ਆਗੂ ਇਸੇ ਥਾਂ ਦੇ ਉੱਤੇ ਟਿਕੇ ਰਹਿਣਗੇ ਤੇ ਮੈਨੂੰ ਲੱਗਦਾ ਕਿ kisanmorcha ਜਾਂ ਕਿਸਾਨ ਜਥੇਬੰਦੀਆਂ ਜਿਹੜੀਆਂ ਇਸ ਸੰਘਰਸ਼ ਦੇ ਵਿੱਚ ਸ਼ਾਮਲ ਨੇ, ਉਹ ਇਨ ਫਿਊਚਰ ਆਉਣ ਵਾਲੇ 10-15 ਦਿਨਾਂ ਦੇ ਵਿੱਚ, ਮੈਨੂੰ ਲੱਗਦਾ ਸੰਭਾਵਨਾ ਹੈ ਮੇਰੀ ਕਿ 16 ਤੋਂ 20 ਤਰੀਕ ਦੇ ਵਿੱਚ ਵਿੱਚ ਇਹ ਜਥੇਬੰਦੀਆਂ ਨੇ ਜਿਹੜੀਆਂ ਇਹ ਮੀਟਿੰਗ ਕਰਨਗੀਆਂ। ਮੀਟਿੰਗ ਦੇ ਵਿੱਚ ਕੀ ਕੀਤਾ 16 ਜੁਲਾਈ ਵਾਲੀ ਦੇ ਵਿੱਚ, ਜਦੋਂ 16 ਜੁਲਾਈ ਨੂੰ ਕੋਈ ਫੈਸਲਾ ਜਿਹੜਾ ਉਹ ਨਾ ਹੋਇਆ ਤਾਂ 20 ਜੁਲਾਈ ਤੱਕ ਕੋਈ ਅਹਿਮ ਫੈਸਲਾ ਲੈ ਕੇ ਫਿਰ ਇਹਨਾਂ ਨੇ ਕੀ ਦਿੱਲੀ ਜਾਣਾ ਹੈ, ਕਿਸ ਤਰੀਕੇ ਨਾਲ ਸੰਘਰਸ਼ ਕਰਨਾ ਹੈ। ਪਰ ਇੱਕ ਅੱਜ ਮਨਜੀਤ ਸਿੰਘ ਰਾਏ ਆਗੂ ਨੇ, ਉਹਨਾਂ ਨੇ ਸਪਸ਼ਟ ਕੀਤਾ ਕਿ ਸਾਡਾ ਕੋਈ ਕਿਸੇ ਤਰ੍ਹਾਂ ਦਾ ਅਮਨ ਕਾਨੂੰਨ ਭੰਗ ਕਰਨ ਦਾ ਇਰਾਦਾ ਨਹੀਂ। ਅਸੀਂ ਅਮਨ ਸ਼ਾਂਤੀ ਨਾਲ, ਡੈਮੋਕ੍ਰੈਟਿਕ ਵੇ ਨਾਲ ਜਾਂ ਕਨਸਟੀਟਿਊਸ਼ਨਲ ਜਿਹੜੇ ਸਾਡੇ ਹੱਕ ਨੇ, ਉਸ ਤਰੀਕੇ ਨਾਲ ਅਸੀਂ ਸੰਘਰਸ਼ ਕਰਨਾ ਹੈ, ਰੋਸ ਕਰਨਾ ਹੈ, ਸਰਕਾਰ ਅੱਗੇ ਆਪਣੇ ਰੋਸ ਦਾ ਪ੍ਰਗਟਾਵਾ ਕਰਨਾ ਹੈ। ਕੋਈ ਭੋਰਾ ਵੀ ਹਿੰਸਕ ਕੰਮ ਅਸੀਂ ਨਹੀਂ ਕਰਨਾ ਤੇ ਅਸੀਂ ਆਪਣਾ ਰੋਸ ਦਾ ਪ੍ਰਗਟਾਵਾ ਦਿੱਲੀ ਦੇ ਵਿੱਚ ਕਰਨਾ ਚਾਹੁੰਦੇ ਹਾਂ ਤੇ ਸੰਵਿਧਾਨ ਸਾਨੂੰ ਹੱਕ ਦਿੰਦਾ ਹੈ। ਉਹਨਾਂ ਅੱਜ ਟਿੱਪਣੀ ਕੀਤੀ ਹੈ ਤੇ ਕਿਸਾਨਾਂ 16 ਤਰੀਕ ਦੀ ਮੀਟਿੰਗ ਹੈ। 16 ਤਰੀਕ ਤੋਂ ਬਾਅਦ ਮੈਨੂੰ ਲੱਗਦਾ ਕਿ 20 ਤਰੀਕ ਤੱਕ ਕਿਸਾਨ ਨੇ ਜਿਹੜੇ ਅਗਲਾ ਫੈਸਲਾ ਜਿਹੜਾ, ਕਿਉਂਕਿ ਜਥੇਬੰਦੀਆਂ ਜ਼ਿਆਦਾ ਨੇ, ਅਗਲਾ ਫੈਸਲਾ ਕਰਕੇ ਇਹਦਾ ਜਿਹੜਾ ਅਗਲਾ ਸੰਘਰਸ਼ ਹੈ, ਇਹ ਗੱਲ ਤਾਂ ਕਲੀਅਰ ਹੈ ਢਿੱਲੋਂ ਸਾਹਿਬ ਕਿ ਕਿਸਾਨਾਂ ਨੇ ਸੰਘਰਸ਼ ਕਰਨਾ ਹੈ। ਸਿਰਫ ਬਾਰਡਰ ਤੇ ਰੋਕੇ ਹੋਏ ਸੀ, ਉਹ ਕਿਸੇ ਕੰਢੇ ਨਹੀਂ ਲੱਗ ਸਕੀ ਗੱਲ ਹਾਲ ਦੀ ਘੜੀ। ਤੇ ਸੰਘਰਸ਼ ਨੇ ਤਾਂ ਹੋਣਾ ਹੀ ਹੋਣਾ। ਸੰਘਰਸ਼ ਕਿਵੇਂ ਦਾ ਹੋਊ, ਸੰਘਰਸ਼ ਕਦੋਂ ਕਰਨਾ, ਸੰਘਰਸ਼ ਕਿਸ ਤਰ੍ਹਾਂ ਕਰਨਾ ਹੈ, ਇਹ ਸਾਰਾ ਕੁਝ 16 ਤਰੀਕ ਦੀ ਮੀਟਿੰਗ ਤੋਂ ਬਾਅਦ ਆ ਜਿਹੜਾ ਉਹ ਫਾਈਨਲ ਹੋਣਾ ਹੈ। ਹਾਂ, ਇੱਕ ਸੰਘਰਸ਼ ਅਗਲਾ ਜਿਹੜਾ ਉਹ ਕਿਸਾਨੀ ਦਾ ਲਗਭਗ ਤਿਆਰ ਹੈ ਤੇ ਮੈਨੂੰ ਲੱਗਦਾ ਹੈ ਕਿ ਆਉਣ ਵਾਲੇ ਦਿਨਾਂ ਵਿੱਚ ਇਹਦੀ ਰੂਪਰੇਖਾ ਜਿਹੜੀ ਉਹ ਲੋਕਾਂ ਦੇ ਸਾਹਮਣੇ ਆ ਜਾਵੇਗੀ। ਧੰਨਵਾਦ।
ਬਿਲਕੁਲ ਜੀ, ਬਹੁਤ ਬਹੁਤ ਧੰਨਵਾਦ ਬਰਮਾਲੀਪੁਰ ਸਾਹਿਬ ਤੁਹਾਡਾ। ਦੋਸਤੋ, ਜਿਹੜੀ ਅੱਜ ਇੱਕ ਮੀਟਿੰਗ ਹੈਗੀ ਆ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਸੂਬਾ ਜਨਰਲ ਸਕੱਤਰ ਸਰਵਣ ਸਿੰਘ ਪੰਧੇਰ, ਉਹਨਾਂ ਵੱਲੋਂ ਵੀ ਇੱਕ ਮੀਟਿੰਗ ਕੀਤੀ ਗਈ ਆ। ਉਹਨਾਂ ਨੇ ਵੀ ਇੱਕ ਜਿਹੜਾ ਇੱਕ ਪ੍ਰੈਸ ਨੂੰ ਜਾਣਕਾਰੀ ਦਿੱਤੀ ਗਈ ਆ, ਉਹਨਾਂ ਨੇ ਕਿਹਾ ਵੀ ਜਿਹੜੀ ਇਹ 16 ਜੁਲਾਈ ਦੀ ਮੀਟਿੰਗ ਆ ਵੀ ਉਹਦੇ ਵਿੱਚ ਕੋਈ ਜਲਦੀ ਹੀ ਅਸੀਂ ਫੈਸਲਾ ਲਵਾਂਗੇ, ਜਿਹੜੀ ਸਾਡੀ ਜਥੇਬੰਦੀ ਆ ਇਹ ਫੈਸਲਾ ਲੈ ਸਕਦੀ ਆ। ਤੇ ਅਸੀਂ ਆਸ ਕਰਦੇ ਹਾਂ ਜਿਹੜੇ ਕਿਸਾਨਾਂ ਦੀਆਂ ਮੰਗਾਂ ਨੇ, ਕੇਂਦਰ ਸਰਕਾਰ ਨੂੰ ਅਪੀਲ ਆ ਵੀ ਉਹ ਜ਼ਰੂਰ ਪੂਰੀਆਂ ਕਰਨ ਤਾਂ ਜੋ ਕਿਸਾਨ ਆਪਣਾ ਖੁਸ਼ੀ ਖੁਸ਼ੀ ਰਹਿ ਸਕੇ। ਜਿਵੇਂ ਜੈ ਜਵਾਨ ਜੈ ਕਿਸਾਨ ਦਾ ਨਾਅਰਾ ਵੀ ਲਗਾਇਆ ਜਾਂਦਾ ਹੈ, ਜੋ ਕਿ Awaaz E Khalak ਦੇ ਵੱਲੋਂ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਦੋਸਤੋ, ਵੇਖਦੇ ਰਹੋ Awaaz E Khalak। ਸਾਡਾ ਜਿਹੜਾ ਚੈਨਲ ਆ, ਇਹਨੂੰ ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਵੀ ਕਰੋ ਥੱਲੇ ਜ਼ਰੂਰ, ਸਬਸਕ੍ਰਾਈਬ ਕਰੋ ਤਾਂ ਜੋ ਤੁਹਾਡੇ ਤੱਕ ਅਸੀਂ ਨਵੀਂ ਨਵੀਂ ਜਾਣਕਾਰੀ ਪਹੁੰਚਾਇਆ ਕਰੀਏ, ਤਾਂ ਜੋ ਤੁਹਾਡੇ ਨਾਲ ਸਾਡਾ ਪਿਆਰ ਹੈ ਜਿਹੜਾ ਵੱਧਦਾ ਰਹੇ। ਦਵੋ ਇਜਾਜ਼ਤ, ਸਤਿ ਸ਼੍ਰੀ।